ਇਹ ਕਿੱਥੋਂ ਦਾ ਵਾ?
ਇਹ ਮੁਰਾਦਾਬਾਦ ਯੂਪੀ। ਕਿਆ ਗੱਲ?
ਇੱਕ ਪਝੱਤਰ ਦੀ। ਬਸ ਬਾੜੀ ਖਰੀ ਹਰਿਆਣੇ ਵਾਲੇ ਹੀ ਹੋਈ ਆ ਪਹਿਲੇ ਅਸਲੀ। ਤੀਜਾ ਸੂਆ, ਦੁੱਧ ਵੀਹ ਕਿਲੋ ਦੁੱਧ।
ਉਹ ਕੈਂਡੀ ਕੈਂਡੀ।
ਹੈ? ਉਹ ਇੱਕ ਪੈਂਹਠ ਦਾ ਜੋੜਾ, ਤਿੰਨ ਵੀਹ ਦਾ ਦੇ।
ਹੈਲੋ ਖਾਨ ਸਾਹਿਬ।
ਜੋੜਾ ਚਲਾ ਕੇ ਦਿਖਾ, ਚਲਾ ਕੇ ਦਿਖਾ।
ਤੋਰੀ ਮੰਨਿਆ ਯਾਰ।
ਚਲੋ ਤੋਰ, ਇੱਧਰ ਜਾ।
ਉਹ ਕੈਂਡੀ ਵੀ ਮੈਂ ਇਸ ਦੀ ਖਾ ਵੀ
ਉਹਦਾ ਪੈਂਤੀ ਛੱਤੀ।
एक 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 बीस को भेजा ना पैर में खा ले नब्बे दे।
ਨੇੜੇ ਫੜ ਕੇ ਇੱਧਰ ਨੂੰ ਲੈ ਜਾਓ। ਬਿਲਕੁਲ ਨੇ ਤਾਜ਼ੀਆਂ ਬਈਆਂ ਜਾਂ ਦਿਹਾੜੀ ਦਿਹਾੜੀ।
ਮੋਟੀ ਆ ਬੰਦੇ ਆਪਣੇ ਚਲਾਉਣੀਆਂ ਕਿੱਧਰ ਨੂੰ ਚਾਹੀਦੀਆਂ, ਚਲਾਉਂਦੇ ਕਿੱਧਰ।
ਭੈਣ ਨੂੰ ਲੈ
ਚੜ੍ਹਦੀ ਕਿੰਨੇ ਨੂੰ ਚਲਾਓ ਤੁਸੀਂ ਪਤੰਦਰ।
ਆ, ਚੜ੍ਹਦੀ ਨੂੰ ਲੈ ਜਾਓ।
ਸਾਢੇ ਤਿੰਨ ਦਾ ਜੋੜਾ ਕਹਿੰਦੇ ਆ ਜੀ। ਕਿੰਨੇ ਦਾ ਲੈ ਲਾ ਵੈਸੇ?
ਏਦਾਂ ਸਮਝਾ ਦੇ ਮੈਨੂੰ, ਜਾਂ ਲੰਮੇ ਚੌੜੇ ਹਿਸਾਬ ਨਾਲ ਨਹੀਂ ਪਤਾ ਲੱਗਦਾ। ਤਿੰਨ ਦੇ ਲਵੇ ਲੱਗ ਗਿਆ ਤੇ ਇਹਦਾ ਕੰਮ ਮੁੱਲ ਲੱਗਣ ਡਿਆ।
ਹਾਂ। ਲੱਗਦਾ।
ਪੂਨੇ ਵਾਲੇ ਲਾਉਣ ਡਿਆ।
ਹਾਂ, ਉਹਨੇ ਵਾਲੇ ਲੈਣਗੇ ਮਈਆਂ ਤੇ।
ਹਾਂ, ਪੂਨੇ ਵਾਲੇ ਲੱਗੀ ਜਾਂਦੇ, ਬੂਈ ਨਹੀਂ ਲੱਗ।
ਮੁੰਨੇ ਵਾਲੇ ਉਹ ਉਹ ਉਹ- ਉਹਨਾਂ ਦੇ ਮਤਲਬ ਦੀਆਂ ਮਈਆਂ ਫਿਰ ਮੈਥੋਂ ਕੱਚਾ ਹੱਥ ਨਾ ਲਾਏ।
ਮੈਂ ਸਾਰੇ ਲਾਉਣ ਡਿਆ, ਮੈਂ ਗਲਤ ਗੱਲ ਨਹੀਂ ਕਰਦਾ। ਹਾਂ ਹਾਂ, ਬੱਚੇ ਦਾ ਫਾਇਦਾ ਕੋਈ ਨਹੀਂ।
ਮਈਆਂ ਤੇ ਹੈ ਉਹ ਉਹਨੇ ਵਾਲੇ ਦੋਨੇ ਘਰ ਹੀ ਰਹਿਣਗੇ।
ਹਾਂ ਹਾਂ।
ਇਹਦੇ ਚ ਆਪਾਂ ਭਰਾ ਹੈਗਾ, ਉਹਦੇ ਚ ਕੋਈ ਫਾਇਦਾ ਨਹੀਂ।
गल मुकाबले ये नहीं देनी है, नहीं देनी है, बस जमाई देनी।
ਜਮੇ ਇੱਕੋ ਹੀ ਗੱਲ ਹੈ।
हाँ, देनी हो जाओ।
ਸੌਦਾ ਲਾਉਣ ਵਾਲੀ ਗੱਲ ਬਸ।
ਰਲਾਉਣ ਵਾਲੀ ਦੋਏ ਇੱਕ ਵੀਹ ਵੀਹ ਦੀਆਂ ਦੇ ਦੇ।
ਉੱਚਾ।
ਚਲੋ।
ਹਲੋ, ਉਹਨੇ ਫੋਨ ਨਹੀਂ ਚੱਕਿਆ, ਜੇ ਨਹੀਂ ਚੱਕਦਾ ਤਾਂ ਤੂੰ ਚੱਲ ਕੋਈ ਨਾ।
ਚਾ ਕੇ ਹੀ ਜਾਂਦੇ ਮੈਂ ਛੋੜ ਕੇ ਨਾ ਬਣ ਨਹੀਂ ਬਣਦੀ, ਕੋਈ ਬਣਦੀ। ਹਾਂ ਹਾਂ,
ਖੜਦੇ ਹੁਣ ਕੋਲੇ ਤਾਂ ਖੜੀ ਆ, ਫੇਰ ਹੀ ਪਤਾ
ਕੋਈ ਯਾਰ ਇਹਨੂੰ ਪੁੱਛ ਲੈ। ਹਾਂ ਹਾਂ,
ਕਿੰਨੇ ਦੀ ਪਈ ਦਾ?
ਤੈਨੂੰ ਨੱਬੇ ਦੀ ਕਿਵੇਂ ਦਿੰਦੇ? ਮੈਨੂੰ ਇੱਕ ਦਸ ਲਈ ਜਾਂਦੇ ਨੂੰ ਘੱਟ। ਫਿਰ ਐਵੇਂ ਮੱਥਾ ਮਾਰਨ ਦਾ ਕੀ ਫਾਇਦਾ ਜਦੋਂ ਤੇਥੋਂ ਲੱਗੀ ਨਹੀਂ ਜਾਇਆ ਜਾਂਦਾ।
ਤਾਂ ਫਿਰ
ਵੇਚਾਂ
ਦੇਖ ਲਾ, ਮੈਂ ਨੂੰ ਮੈਂ ਕਿਹੜਾ ਭਾਈ ਦਾ ਤੇਥੋਂ।
ਦਸ ਕਿੰਨੇ ਦੀ ਕਹਿੰਦਾ
ਤੈਨੂੰ ਮੈਂ ਸਵਾ ਦੀ ਕਿਹਾ।
ਇੱਕ ਨਾ ਗੱਲ ਇੱਕ ਨਿਬੇੜ ਦੇ, ਕਹਿ ਵੀ ਥਣ ਖਿੱਚ ਲੈ ਬਸ, ਕਹਿ ਥਣ ਖਿੱਚ
ਭਰਾ ਵਾਲੀ ਗੱਲ ਕਹਿ।
ਥਣ ਤਾਂ ਖਿੱਚ ਲੇਗਾ
ਦਸ।
ਉਹ ਗੱਲ ਤਾਂ ਦੱਸ ਵੀ ਕਿੰਨੇ ਤੇ ਖਿੱਚ ਗਏ।
ਬਾਈ ਦੇ ਖਿੱਚ ਲਾ ਜਾ ਬਸ।
ਨਹੀਂ ਆਏ
ਇੱਕ ਤੈਨੂੰ ਮੈਂ ਦੱਸਾਂ, ਜੇ ਤਾਂ ਤੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਫੇਰ ਤਾਂ ਤੂੰ ਤਾਂ ਉਵੇਂ ਉਹ ਤਾਂ ਖੁਰ ਦਿੰਦੇ ਆ, ਮੈਨੂੰ ਖੁਰ ਦਿੰਦੇ ਆ।
ਹਾਂਜੀ, ਮੈਂ ਇੱਧਰ ਤੋਂ ਉਹਦਾ ਤੇ ਤੂੰ ਜਾ ਕੇ ਤਾਂ ਕਰਕੇ ਆਇਆ। ਹਾਂ,
ਹੁਣ ਤੂੰ ਜਿਹੜੀ ਗੱਲ ਮੈਂ ਕਹਿੰਦਾ ਬਾਹਲੀਆਂ ਗੱਲਾਂ ਨਹੀਂ, ਅੱਬੇ ਦੇ ਥਣ ਖਿੱਚਦੇ
ਦੇਖੀ ਨਹੀਂ ਦੱਸ ਨਾ ਹੋ ਰਿਹਾ।
ਚੰਗਾ ਰਹੇਗਾ। ਮੈਂ ਸਰ ਤਿੰਨੇ ਭਾਜਾ ਤਿੰਨੇ ਲੈ ਲਾ, ਤਿੰਨੇ ਭਾਜਾ ਤਿੰਨੇ ਲੈ ਲਾ, ਤਿੰਨੇ ਭਾਜਾ ਤਿੰਨੇ ਲੈ ਲਾ, ਨਾ ਦੀ ਇਹ ਹੁੰਦੀ ਹੈ ਇਹ ਲੈ ਲਾ।
ਕਿਆ
ਹੈ
ਨੱਬੇ ਗੱਲੇ
ਕਿਵੇਂ
ਨੱਬੇ ਗੱਲੇ
कह तो ये नब्बे इसके सामने कह दिया
ਹਰੇ ਧੱਕਾ ਮਾਰ।
ਕਰਦਾ ਕਰਦਾ ਫਿਰ ਕਿੰਨੇ ਦੀ ਕਰਦਾ?
ਹੈਂ? ਨਾ ਨਾ, ਤੈਨੂੰ ਕਹਿਤਾ ਉਹਨੇ ਦੀ, ਤੈਨੂੰ ਕਹਿਤਾ ਤੇ ਪਿੱਛੇ ਕਿਰਪਾ ਕਰ ਬਾਈ ਤੋਂ ਘੱਟ ਨਹੀਂ।
ਉਹ ਗੱਲ ਕਹਿੰਦੀ ਹੈ
ਪੱਚੀ ਵੀ ਗਏ, ਸਵਾ ਵੀ ਗਿਆ ਸੀ ਤੈਨੂੰ।
ਜੇ ਤਾਂ ਜੇ ਤਾਂ ਲਕੀਰਾਂ ਹੀ ਪਾਈ ਜਾਣਗੀਆਂ ਤਾਂ ਤੇਰੀ ਮਰਜ਼ੀ।
ਮੈਂ ਤਾਂ ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਹੈ, ਦੋ ਸੌ ਹੋਈ ਆ ਘਰੇ ਜਗਰਾਉਂ ਦੇ ਬੱਚਾ ਲਾ ਆਸ ਬੱਕਰੀ ਦੇ ਸੂਪੀ ਦਾ ਠੀਕ ਨਹੀਂ।
ਕਿਹੜਾ ਪਿੰਡ ਹੈ?
ਮੋਗੇ ਕੋਲੇ, ਮੋਗੇ ਕੋਲੇ ਮਹਿਰੋਂ
ਹੈ ਮਹਿਰੋਂ,
ਡਾਲਾ ਮਹਿਰੋਂ
ਸਮਝ ਗਿਆ, ਮਹਿਰੋਂ ਵਾਲਿਆ ਸਮਝ ਗਿਆ।
ਤੇਰਾ ਉਹਨਾਂ ਨੂੰ ਨੇੜ ਪੈਂਦੀ ਆ ਵੀਹ ਪੱਚੀ ਤੋਂ ਪੱਚੀ ਕਿਲੋਮੀਟਰ ਹੈ।
ਹਲੋ ਉਰੇ ਆ।
ਹਾਂ,
ਉਰੇ
खेले में बैठ गए तो सही।
ਠੇਲੇ ਮੈਂ ਬੈਠ ਗਈ ਉਹ ਤੇਰੇ ਕਰਮ। ਆਲਾ ਫੜ ਮਹਿਰੋਂ ਵਾਲੇ। ਜਾਂ ਤਾਂ ਹੁਣ ਤੂੰ ਇੱਕ ਗੱਲ ਕਹਿ ਦੇਂਗਾ, ਨਹੀਂ ਆਪਦਾ ਤੂੰ ਵੀ ਕੰਮ ਕਰੀ, ਤੇਰੇ ਨਾਲ ਵੀ ਬਾਹਲੀਆਂ ਗੱਲਾਂ ਕਰਨੀਆਂ। ਉਹ ਇਹਨੂੰ ਐ ਰੱਖ, ਇਹਨੂੰ ਕੈਂਚੀ ਨਾ ਪਾ, ਤੜਕੇ ਦਾ ਕੈਂਚੀ 'ਚ ਹੀ ਫਿਰਦਾ।
ਜਾਂ ਫਿਰ
ਇੱਕ ਦੋ ਤਿੰਨ ਮੋੜੂ ਮੜਾਊ ਮਠਿਆਈ ਖਾਊ ਲੈ, ਬੜਾ ਬੋਲੀ ਨਾ ਹੁਣ, ਇੱਕੋ ਹੀ ਗੱਲ ਤੈਨੂੰ ਕਹੂੰਗਾ।
ਹਾਂ ਹਾਂ ਹਾਂ, ਨਹੀਂ ਆ ਕਿੱਥੇ ਬੱਲੇ
ਮਹਿਰੋਂ ਵਾਲਾ ਮੇਰੀ ਗੱਲ ਸੁਣ,
ਮੰਨ ਗਿਆ ਤੂੰ, ਅਬੇ ਲੰਗੜੀ ਮੈਂ ਲੰਗਾ। ਮੰਨ ਗਿਆ ਤੂੰ, ਮੰਨ ਗਿਆ ਮੈਂ।
ਕੀ ਗੱਲ ਹੈ ਦੱਸ ਦੱਸ।
ਨਾ ਨਾ, ਦੁੱਧ ਬਹੁਤ ਆ ਯਾਰ, ਮੈਂ
ਉਹ ਕੋਈ ਗੱਲ ਤਾਂ ਦੱਸ, ਹੁਣ ਦੁੱਧ ਦੇ ਥੱਲੇ ਆ, ਹੁਣ ਤਾਂ ਚੀਪਾ।
ਉਹ ਸੂਪ ਚਾ ਸੂਪ ਪੈਣੀ ਆ, ਦੁੱਧ ਹੀ ਦੁੱਧ ਆ।
ਦੱਸੀ ਦੱਸੀ ਉਹ ਯਾਰ ਦੱਸ ਵੀ,
ਮੈਂ ਤੈਨੂੰ ਕਹਿਤਾ ਸੀ ਵੀਹ ਤੋਂ ਘੱਟ ਨਹੀਂ ਇੱਕ ਦੋ ਜਾਂ ਸਿੱਧੀ ਗੱਲ।
ਜੇ ਤਾਂ ਹੁਣ ਉਹੀ ਗੱਲ ਕਰੀ ਜਾਣੀ ਹੈ।
ਕਿਉਂ ਐਵੇਂ ਉਹੀ ਗੱਲਾਂ ਕਰਦਾ?
ਇੱਕ ਗੱਲ ਕਹਿ ਮੈਨੂੰ, ਕਹਿ ਕਹਿ ਮਹਿਰੋਂ ਵਾਲਿਆ ਗੱਲ,
ਤੈਨੂੰ ਕਹਿ ਤਾਂ ਦਿੱਤੀ ਹੁਣ ਹੁਣ ਤਾਂ ਮੈਂ ਦੋ ਦੋ ਗੱਲਾਂ ਵਾ ਕਰਤੀਆਂ ਘਟਾ ਕੇ ਤੈਨੂੰ।
ਮਹਿਰੋਂ ਵਾਲਿਆ ਕਹੀ ਕਹੀ
ਠੀਕ ਹੈ,
ਨਹੀਂ ਹੋਣੀ, ਨਹੀਂ ਕਹਿ ਕਹਿ।
ਪੰਦਰਾਂ ਦਾ ਨਹੀਂ ਸੀ ਵੀਹ ਵੀਹ
ਬਾਪੂ ਜੀ ਆਓ ਰੇ, ਬਾਪੂ ਜੀ ਉਰੇ ਆਓ, ਦੱਸ।
ਨਾ ਗੱਲ ਸੁਣ, ਮੈਂ ਤਾਂ ਵੀਹ ਤੋਂ ਘੱਟਦਾ ਨਹੀਂ, ਇੱਕ ਰੁਪਈਆ ਇੱਕ ਰੁਪਈਆ ਨਹੀਂ ਘੱਟ ਕਿੰਨੇ ਕੀ ਜ਼ਿਆਦਾ ਵੀਹ ਤੋਂ ਜਮਾ ਨਹੀਂ ਘੱਟ।
ਓ ਯਾਰ ਜੇ ਤਾਂ ਤੂੰ ਦੇਣ ਵਾਲੀ ਗੱਲ ਕਰਨੀ ਆ ਤਾਂ ਉਹੀ ਜੀ ਕਰ।
ਨਹੀਂ, ਉਹ ਦੇਣੇ ਇਦੋਂ ਘੱਟ ਛੁੱਟਿਆ ਅਸੀਂ ਦੇਣੀ
ਤੇ ਫਿਰ ਘਟੇਗਾ ਨਹੀਂ।
ਨਹੀਂ ਦੇਣੀ।
ਨਹੀਂ, ਮੋੜ ਕੇ ਲੈ ਜਾਣਾ ਮਨਜ਼ੂਰ ਹੈ।
ਆ ਲੈ, ਦੁੱਧ ਵੀ ਬਹੁਤ ਹੈ ਗਾਂ, ਦੁੱਧ ਬਹੁਤ ਆ, ਅਠਾਰਾਂ ਲੀਟਰ ਦੁੱਧ ਆ ਜਾਣਾ।
ਸਾਡਾ ਦੁੱਧ ਅਠਾਰਾਂ ਵੀਹ ਕਿਲੋ ਦੇਣੀ ਆ।
ਉਹ ਜਦੋਂ ਦੁੱਧ ਆਊ ਉਦੋਂ ਦੇਖੇਗਾ ਯਾਰ।
ਦੁੱਧ ਬਾਰਾਂ ਤੇਰਾਂ ਦਿਨਾਂ ਨੂੰ ਦੁੱਧ ਆ ਹੀ ਜਾਣਾ, ਪੰਦਰਾਂ ਦਿਨਾਂ ਨੂੰ ਦੁੱਧ ਆਏ ਨੇ ਦੇ।
ਦੁੱਧ ਆ ਗਿਆ ਦੋ ਮਹੀਨੇ ਰਹਿ ਗਏ, ਪੰਦਰਾਂ ਦਿਨਾਂ ਦੇ ਸੋਲਾਂ ਮਹੀਨੇ ਸੂ ਪੈਣਾ। ਜਗਰਾਵਾਂ ਜਗਰਾਵਾਂ ਵਾਲੇ ਨੂੰ ਹੋ ਜਾਣਾ ਇਹਦਾ।
ਲੈ ਆ ਲੈ ਮੇਰੋ ਵਾਲਿਆ ਮੋੜੀ, ਤੂੰ ਤਾਂ ਮੋੜਦਾ ਹੀ ਐ। ਹੁਣ ਤੇਰਾ ਇਰਾਦਾ ਨਹੀਂ ਹੈ ਦੇਣ ਦਾ?
ਨਹੀਂ, ਉਦੋਂ ਘੱਟ ਨਹੀਂ, ਉਦੋਂ ਘੱਟ ਨਹੀਂ।
ਕਿੰਨੇ ਦੀ ਦੇਣ ਦਾ ਇਰਾਦਾ? ਬਜ਼ੁਰਗਾ, ਇੱਕ ਗੱਲ ਕਰ, ਕਹਿ ਵੀ ਇੰਨੇ ਦੀ ਪੁੱਤ ਦਿਨਾ, ਗੱਲ ਕਹਿ।
ਉਹ ਥੋੜੇ ਆ, ਦੁੱਧ ਬਹੁਤ ਆ। ਮੈਂ ਨਹੀਂ ਦੇਣਾ ਸੀ ਤੇ ਨਾ ਹੋਇਆ ਜਗਰਾਵਾਂ ਤੇ ਮੋੜ ਕੇ ਲੈ ਜਾਣਾ।
ਗੱਲਾਂ ਦੇ ਨਾਲ ਨਹੀਂ ਹੋਣਾ, ਸੌਦਾ ਕਰਨ ਨਾਲ ਹੋਣਾ।
ਸੌਦਾ ਦਾ ਹੁੰਦਾ ਹੈ, ਕੋਈ ਨਹੀਂ ਕੋਈ ਨਹੀਂ ਕੋਈ
ਲੈ ਫੜ, ਜਾਂ ਪੂਰੇ ਦੀ ਕਰਦਾ।
ਨਹੀਂ ਨਹੀਂ, ਜਾ ਭਰਾ।
ਨੌ ਛੱਡ ਖੜਾ ਯਾਰ, ਛੱਡ।
ਉਹ ਰੱਖ ਲਾ ਹੁਣ, ਮੰਨ ਲੈ
ਨਹੀਂ ਨਹੀਂ,
ਕੋਈ ਨਹੀਂ, ਉਹ ਨਹੀਂ ਮੰਨਿਆ ਚੰਗਾ, ਕੋਈ ਨਹੀਂ ਰਹਿੰਦੇ।
ਪੂਰੇ ਦੀ ਕਰਦਾ। ਚੰਗਾ ਲੈ, ਰਹਿਣ ਤਾਂ ਦੇਣਾ ਹੀ ਆ ਮਹਾਂਪੁਰਸ਼ਾ, ਇਹਦੇ ਚ ਗੱਲ ਕਿਹੜੀ ਆ?
ਸਾਡੀ ਸਾਡੇ ਕੋਲੇ ਪੈਸੇ।
ਉਹ ਤਾਂ ਗੱਲ ਹੀ ਨਹੀਂ ਕੋਈ। ਵੀਹ ਮੈਂ ਦਾ ਲਾਗ ਲਾਤੀ ਜੀ, ਵੀਹ ਮੈਂ ਦਾ ਲੱਖ ਪੂਰਾ ਕਹਿਤਾ, ਹੁਣ ਚੈੱਕ ਕਰਵਾ ਗੱਡੀ ਫਿਰ ਲੈ। ਠੀਕ ਹੈ।
ਆਪਾਂ ਤੂੰ ਕਿੰਨੇ ਦੇ ਮਸਾਂ ਮਿਲ ਇੱਕ ਵੀ ਤੋਂ ਘੱਟ ਦਿੰਦੀ
ਨਹੀਂ, ਤੂੰ ਥੋੜੀ ਜਿਹੀ ਜਾਇਜ਼ ਕਰ, ਕੋਈ ਗੱਲ ਮੈਂ ਕਹਿ ਕੇ ਦੇਖ ਲੈਂਦਾ।
ਨਹੀਂ।
ਕੋਈ ਇਹ ਨਹੀਂ ਹੈ ਵੀ ਆਪਾਂ ਤੇਰੇ ਨਾਲ ਪਾਸੇ ਆ ਵਿਕਣੀ, ਆਪਾਂ ਆਪਾਂ ਜਾਇਜ਼ ਮੁੱਲ ਨਾਲ ਦੇਵਾਂਗੇ। ਤੂੰ ਮੈਨੂੰ ਐ ਕਹਿ ਦੇ ਵੀ ਮੰਨ ਲਾ ਇੰਨੇ ਦੀ,
ਨਹੀਂ, ਤੂੰ ਘੱਟ ਵੀ ਮੰਦਾ ਦਿੰਦੀ, ਮੰਨ ਲਓ ਦਿੰਦੀ ਵੇਚਦੀ ਉਹਨਾਂ ਦੇ ਮਰਜ਼ੀ ਹੈ।
ਕੋਈ ਜਾਇਜ਼ ਗੱਲ ਕਰਕੇ ਕਹਿ ਦੇ ਤਾਂ ਕੋਈ ਗੱਲ ਜਾਂ
ਨਹੀਂ ਨਹੀਂ, ਹੋਰ ਨਹੀਂ ਕਹਿੰਦੇ।
ਹੈ।
ਨਾ।
ਦੇਖ ਲੈ ਯਾਰ,
ਨਾ ਨਾ।
ਕੋਈ ਜਾਇਜ਼ ਗੱਲ ਕਰਕੇ ਛੱਡ ਦੇ।
ਨਾ।
ਪਚਾਨਵੇਂ ਪਚਾਨਵੇਂ ਦੀ
ਮੈਂ ਕਿਹਾ ਨਹੀਂ, ਆਪਾਂ ਲੱਖ ਦੀ ਵੀ ਨਹੀਂ ਦਿੰਦੇ, ਇੱਕ ਪੰਜ ਦੀ ਵੀ ਨਹੀਂ ਦਿੰਦੇ, ਹੋਰ ਆਪਣਾ ਦੂਰ ਹੈ, ਐਵੇਂ ਬਣਨਾ ਨਹੀਂ। ਤੂੰ ਇੰਨੇ ਚਿਰ 'ਚ ਇਹਨਾਂ ਦੇ ਹੋਰ ਪਾਸੋਂ ਮੀਡੀਆ ਗੁੰਦਾ। ਉਹ ਨਹੀਂ, ਐਵੇਂ ਮੱਥਾ ਮਾਰ ਮੱਥਾ।
ਉਹ ਤੁਹਾਡੇ ਨਾਲ ਤੁਹਾਡੇ ਨਾਲ ਆ ਮਹਾਂਪੁਰਸ਼। ਇੱਕ ਵੀਹ ਵੀਹ ਤੋਂ ਘੱਟ ਨਹੀਂ ਦੇਣਾ, ਇੱਕ ਵੀਹ ਵੀਹ ਤੋਂ ਘੱਟ ਨਹੀਂ ਦੇਣਾ।
यार नब्बे कर लो, बानवे कर लो यार।
ਕਹਿ ਰਹੀ ਆ ਪਚਾਨਵੇਂ ਪਚਾਨਵੇਂ।
देख लेंगे, क्या नहीं, उनका बच्चा बहुत टाइट है, भैंस तो बहुत अच्छी है।
ਪੋਲਾ ਕਰ ਦਿੰਦੇ ਆ ਕੱਲਾ ਤੇਰਾ।
ਨਹੀਂ ਹੋਣਾ ਨਹੀਂ, ਮੈਂ ਕਿਹਾ ਇਹ ਲੱਖ ਦੀ ਝਾਕ ਕਰੂ, ਆਪਾਂ ਨੇ ਦੇਣੀ ਨਹੀਂ, ਮੈਨੂੰ ਪਤਾ ਨਹੀਂ।
ਸੁਣੋ।
ਸੁਣ ਲਿਆ।
ਤੂੰ ਮੈਂ ਤੁਹਾਡੇ ਨਾਲ ਆ, ਜੇ ਆਪਣੀ ਵਿਕਦੀ ਆ ਨਾ ਮੈਂ ਐਸੀ ਨਹੀਂ, ਮੈਂ ਉਹ ਇਹ ਨਾ ਸਮਝੋ ਵੀ ਮੰਦੀ ਵਿਕਦੀ ਆ।
ਨਹੀਂ, ਉਹ ਤਾਂ ਠੀਕ।
ਮੈਂ ਸ- ਸਹੀ ਵਿਕਦੀ ਆ, ਦੇਖ ਲਓ ਜੇ ਤਾਂ ਕੋਈ ਉਹੋ ਜਿਹੀ ਗੱਲ ਹੈ।
ਨਾ, ਨਹੀਂ ਨਹੀਂ ਨਹੀਂ।
ਕਿਹੜਾ ਪਿੰਡ ਹੈ?
ਪਿੰਡ ਤਾਂ ਸ਼ੇਰੋਂ।
ਡਾਕਟਰ ਵਾਲੀ ਸ਼ੇਰੋਂ।
ਡਾਕਟਰ ਦੁੱਧ ਨੂੰ ਪਾਣੀ ਤਾਂ ਹੀ ਕਰਕੇ ਆਪਾਂ ਗਲ ਲੱਗੇ ਪਏ, ਨਹੀਂ ਤਾਂ ਜਨੂਨ ਫੜਾ ਦੀ ਹੁੰਦੀ।
ਨਹੀਂ ਸ਼ੇਰੋਂ, ਮੈਂ ਸ਼ੇਰੋਂ ਵਾਲਾ ਤੇਰੇ ਨਾਲ ਆ, ਜੇ ਤਾਂ ਕੋਈ ਉਹੋ ਜਿਹੇ ਢੰਗ ਨਾਲ ਕਰਦਾ ਤਾਂ ਕਰ ਦਿੰਦਾ ਮੈਂ।
ਨਹੀਂ ਹੋਣੀ, ਮੈਂ ਇੱਕ ਵੀ ਤੋਂ ਘੱਟ ਦੇਣੀ ਨਹੀਂ, ਇਹ ਤੋਂ ਚੜਿਆ ਨਹੀਂ ਜਾਣਾ। ਪੌੜੀਆਂ ਫਿਰ ਖਾਸੀਆਂ ਨੇ, ਇਹਨੂੰ ਵੀ ਇਹਨੂੰ ਵੀ ਬਾਟ ਵੱਡੀ ਪਈ।
ਤੁਹਾਡੇ ਉਹੀ ਹੈ ਵੀ ਬੋਡੀ ਦੀ ਹੀ ਦੇਣੀ ਹੈ, ਜੋ ਘੱਟ ਨਹੀਂ। ਇੱਕ ਵੀਹ।